ਕੁਝ ਦਿਨ ਪਹਿਲੇ ਪੰਜਾਬ ਦੇ ਦੋ ਮਹਾਨ ਸਪੂਤ ਲਾਂਸ ਨਾਇਕ ਦਲਜੀਤ ਸਿੰਘ ਦੇ ਨਾਲ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਮਨਕੋਟੀਆ ਜੀ, ਜੋ ਅਚਾਨਕ ਐਕਸੀਡੈਂਟ ਦੇ ਵਿੱਚ ਦੇਸ਼ ਦੀ ਸੇਵਾ ਕਰਦੇ ਹੋਏ ਸ਼ਹੀਦ ਹੋ ਗਏ। ਅੱਜ ਮੈਂ ਦਲਜੀਤ ਸਿੰਘ ਜੀ ਦੀ ਭੋਗ ਦੇ ਉੱਪਰ ਆਇਆ ਸੀ। ਉਹਦੇ ਨਾਲ ਨਾਲ ਜੋ ਪਠਾਨਕੋਟ ਦੇ ਵਿੱਚ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਮਨਕੋਟੀਆ ਜੀ ਦੇ ਮੈਂ ਘਰ ਵੀ ਆਇਆ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਇਹ ਜੋ ਘਟਨਾ ਵਾਪਰੀ, ਸਾਰਿਆਂ ਲਈ ਬਹੁਤ ਦੁਖਦਾਈ ਹੈ। ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਜੋ ਹਮੇਸ਼ਾ ਹੀ ਫੌਜੀਆਂ ਲਈ, ਆਰਮੀ ਅਫੀਸਰਸ ਲਈ ਔਰ ਜਿਨ੍ਹਾਂ ਲੋਕਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਉਸ ਲਈ ਹਮੇਸ਼ਾ ਚਿੰਤਾ ਕਰਦੇ ਹਨ। ਔਰ ਉਹਨਾਂ ਦੀ ਸਰਕਾਰ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਜੋ ਦੇਸ਼ ਲਈ ਸ਼ਹੀਦ ਹੁੰਦਾ ਹੈ ਪੰਜਾਬ ਦਾ ਕੋਈ ਵੀ ਨੌਜਵਾਨ, ਪਹਿਲੇ ਉਸ ਨੂੰ 50 ਲੱਖ ਰੁਪਈਆ ਐਕਸ ਗ੍ਰਾਂਟ ਮਿਲਦੀ ਸੀ, ਉਹ ਵਧਾ ਕੇ 1 ਕਰੋੜ ਰੁਪਈਆ ਕੀਤੀ ਹੈ। ਸੋ ਕਿਉਂਕਿ ਜੋ ਇਨਸਾਨ ਪਰਿਵਾਰ ਚੋਂ, ਜੋ ਸਾਡਾ ਫੌਜੀ ਜਵਾਨ ਜਾਂ ਕੋਈ ਅਫੀਸਰ ਦੇਸ਼ ਦੇ ਲਈ ਕੁਰਬਾਨ ਹੁੰਦਾ, ਅਸੀਂ ਵਾਪਸ ਤੇ ਨਹੀਂ ਲੈ ਆ ਸਕਦੇ, ਪਰ ਉਹਦੇ ਪਰਿਵਾਰ ਦਾ ਇਕਨੋਮਿਕਲੀ ਕੁਛ ਉਹਦੇ ਵਾਸਤੇ ਕੋਈ ਦੁੱਖ ਘੱਟ ਕਰ ਸਕੀਏ, ਉਹਨੂੰ ਮਰ੍ਹਮ ਲਗਾਉਣ ਦਾ ਕੰਮ ਸਰਕਾਰ ਕਰਦੀ ਹੈ। ਸੋ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਅੱਜ ਭੇਜਿਆ ਸੀ ਦੋਨੇ ਜਗ੍ਹਾ। ਸੋ ਮੈਂ ਪਹਿਲੇ ਲਾਂਸ ਨਾਇਕ ਦਲਜੀਤ ਸਿੰਘ ਦੇ ਭੋਗ ਤੋਂ ਹੋ ਕੇ ਆਇਆ ਹਾਂ। ਉੱਥੇ ਵੀ ਜੋ ਸਰਕਾਰ ਵੱਲੋਂ 1 ਕਰੋੜ ਰੁਪਏ ਦੇ ਵਿੱਚੋਂ 6 ਲੱਖ ਰੁਪਈਆ ਉਹਨਾਂ ਨੂੰ ਦੇ ਕੇ ਆਇਆ ਹਾਂ ਪਰਿਵਾਰ ਨੂੰ। ਇਸੇ ਤਰ੍ਹਾਂ ਮੈਂ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਮਨਕੋਟੀਆ ਜੀ ਦੇ ਪਰਿਵਾਰ ਨੂੰ ਵੀ 6 ਲੱਖ ਰੁਪਈਆ ਜਿੱਥੇ ਮਾਲੀ ਸਹਾਇਤਾ ਦਿੱਤੀ ਹੈ, ਉਹਦੇ ਨਾਲ ਨਾਲ ਸਰਕਾਰ ਦੀ ਸਕੀਮ ਦੇ ਮੁਤਾਬਕ, ਪਾਲਿਸੀ ਦੇ ਮੁਤਾਬਕ ਜੋ ਹੈ ਪਰਿਵਾਰ ਚੋਂ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ according to the qualification of the applicant। ਉਹਦੇ ਨਾਲ ਜੋ ਹੈ ਬਾਕੀ ਫਾਰਮੈਲਿਟੀਆਂ ਪੂਰੀਆਂ ਕਰਨ ਦੇ ਬਾਅਦ ਜੋ ਬਾਕੀ ਪੈਸਾ ਵੀ ਹੈ, ਉਹ ਵੀ ਪਰਿਵਾਰਾਂ ਨੂੰ ਦਿੱਤਾ ਜਾਏਗਾ। ਸੋ ਮੈਂ ਅੱਜ ਵਾਕਈ ਬਹੁਤ ਦੁੱਖ ਦੀ ਘੜੀ ਹੈ, ਬਹੁਤ ਮਨ ਉਦਾਸ ਹੈ, ਕਿਉਂਕਿ ਜਿਹਦੇ ਪਰਿਵਾਰ ਦੇ ਵਿੱਚ ਜਦੋਂ ਇਤਨਾ ਹੋਣਹਾਰ ਨੌਜਵਾਨ ਦੇਖਿਆ, ਕਿਤਨਾ ਖੂਬਸੂਰਤ ਨੌਜਵਾਨ, ਯੰਗ 33 ਸਾਲ ਦਾ ਬੱਚਾ, ਇੱਕ ਇਤਨਾ ਆਫੀਸਰ ਜਿਹਨੇ ਦੇਸ਼ ਦੀ ਹੋਰ ਬਹੁਤ ਸੇਵਾ ਕਰਨੀ ਸੀ, ਉਹਦਾ ਅਚਾਨਕ ਜਾਣਾ ਪਰਿਵਾਰ ਲਈ ਵੀ, ਸਾਡੇ ਪੰਜਾਬੀਆਂ ਵਾਸਤੇ ਵੀ ਬਹੁਤ ਇੱਕ ਬੜੀ ਵੱਡੀ ਇੱਕ ਕਮੀ ਹੈ, ਬੜਾ ਵੱਡਾ ਘਾਟਾ ਹੈ ਔਰ ਦੁਖਦਾਈ ਹੈ। ਸੋ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਪਰਮਾਤਮਾ ਇਸ ਮਹਾਨ ਸਪੂਤਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣਾ, ਔਰ ਮੈਂ ਆਪਣੇ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ। ਓਮ ਸ਼ਾਂਤੀ, ਸ਼ਾਂਤੀ, ਸ਼ਾਂਤੀ।